ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਗੁਰੂ ਘਰਾਂ ਨੂੰ ਤੋੜਨ ਦੇ ਦਿੱਤੇ ਗਏ ਹੁਕਮ ਖਿਲਾਫ ਅੱਜ ਚੰਡੀਗੜ੍ਹ ਵਿਕਾਸ ਨਗਰ ਮੌਲੀ ਵਿੱਚ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਤਾਂ ਜੋ ਚੰਡੀਗੜ੍ਹ ਪ੍ਰਸ਼ਾਸਨ ਦੇ ਨੋਟਿਸ ਖਿਲਾਫ ਸਖਤ ਐਕਸ਼ਨ ਲਿਆ ਜਾ ਸਕੇ, ਜਿਸ ਨੂੰ ਲੈ ਕੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਚੇਅਰਮੈਨ ਇੱਕ ਸੌ ਅੱਠ ਸੰਤ ਮਹਿੰਦਰਪਾਲ ਪੰਡਵਾ ਜੀ ਨੇ ਸਾਰਿਆਂ ਨੂੰ ਜਿੱਥੇ ਇਸ ਮੀਟਿੰਗ ਵਿੱਚ ਪਹੁੰਚਣ ਦੀ ਅਪੀਲ ਕੀਤੀ, ਉੱਥੇ ਕਿਹਾ ਕਿ ਸਾਡੇ ਸੰਤ ਸਮਾਜ ਵਿੱਚ ਪਏ ਪਾੜ ਕਾਰਨ ਹੀ ਸਰਕਾਰਾਂ ਅਜਿਹੇ ਨੋਟਿਸ ਭੇਜ ਰਹੀਆਂ ਹਨ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ।
ਗੁਰਦੇਵ ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ ਦੇ ਚੇਅਰਮੈਨ ਹੋਣ ਦੇ ਨਾਤੇ ਦਾਸ ਧੰਨ ਧੰਨ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਅਮਰੀਕਾ ਵਿੱਚ ਪਹੁੰਚਿਆ ਹੋਇਆ ਹੈ, ਜੋ ਕਿ ਮੈਨੂੰ ਨੈੱਟ ਤੋਂ ਪਤਾ ਚੱਲਿਆ ਹੈ, ਜੋ ਕਿ ਸਰਕਾਰਾਂ ਗੁਰੂ ਦਰਬਾਰਾਂ ਦੇ ਨਾਲ ਬਹੁਤ ਵਧੀਕੀ ਕਰ ਰਹੀਆਂ। ਸਰਕਾਰਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਆਸ਼ੀਰਵਾਦ ਤਾਂ ਗੁਰੂ ਦਰਬਾਰਾਂ ਤੋਂ ਮਿਲਦੀ ਹੈ, ਜੋ ਕਿ ਸਾਡੇ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ ਆ। ਚੰਡੀਗੜ੍ਹ ਦੀ ਸਰਕਾਰ ਜਾਂ ਮੌਕੇ ਦੇ ਜਿਹੜੇ ਐਮਸੀ ਹੈ, ਜੋ ਮੌਕੇ ਦੇ ਸਾਡੇ ਮੁੱਖ ਮੰਤਰੀ ਹੈ, ਉਹਨਾਂ ਨੂੰ ਬੇਨਤੀ ਹੈ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰੋ। ਅੱਗੇ ਦਿੱਲੀ ਦੇ ਤੁਗਲਕਾਬਾਦ ਮੰਦਰ ਅਜੇ ਤੱਕ ਗੱਲ ਸੂਤ ਨਹੀਂ ਆਈ ਤੇ ਅੱਜ ਪਤਾ ਲੱਗਾ ਜਿੱਥੇ ਕਿ ਚਾਰ ਸੌ ਪੰਜਾਹ ਗੁਰੂ ਘਰ ਚੰਡੀਗੜ੍ਹ 'ਚ ਦੱਸਿਆ ਹੈ। ਤੇ ਮੈਂ ਸੁਣਿਆ ਸਾਡੇ ਜੱਸੀ ਤੱਲਣ ਜੀ ਐਡ ਕਰ ਰਹੇ ਸੀ ਨਾਲ ਸੰਗਤਾਂ ਦੇ, ਤੇ ਇੱਕ ਸੌ ਛੇ ਜੋ ਕਿ ਭਗਵਾਨ ਵਾਲਮੀਕ ਸਵਾਮੀ ਜੀ ਮਹਾਰਾਜ ਜਾਂ ਗੁਰੂ ਰਵਿਦਾਸ ਮਹਾਰਾਜ ਹੋਰ ਵੀ ਐਲਾਨ ਕੀਤਾ ਹੈ। ਇਹ ਬਹੁਤ ਭੈੜੀ ਘਟਨਾ ਹਰਕਤ ਹੈ। ਗੁਰੂ ਘਰਾਂ ਨੂੰ ਨਾ ਛੇੜੋ, ਗੁਰੂ ਘਰਾਂ ਨਾਲ ਛੇੜਨ ਦਾ ਦੁੱਖ ਹੀ ਦੁੱਖ ਮਿਲਦਾ ਹੈ। ਗੁਰੂ ਘਰਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਸ਼ਹਿਰਾਂ ਨੂੰ, ਦੁਨੀਆ ਸ਼ਰਧਾ ਨਾਲ ਮੱਥਾ ਟੇਕਦੀ ਹੈ। ਸੋ ਮੈਂ ਬੇਨਤੀ ਕਰਦਾ, ਤੀਹ ਤਰੀਕ ਦੀ ਕਾਲ ਜਿਹੜੀ ਦੇ ਰਹੇ ਆ ਚੰਡੀਗੜ੍ਹ ਪਹੁੰਚਣ ਲਈ, ਸਾਰੀਆਂ ਸੰਗਤਾਂ ਪਹੁੰਚਣਾ ਚਾਹੀਦਾ। ਪਰ ਇਹ ਸੰਤ ਜਨਾਂ ਨੂੰ ਪਤਾ ਹੋਣਾ ਚਾਹੀਦਾ, ਸਾਡੇ ਪਾਟਣ ਕਾਰਨ, ਸਾਡੇ ਵੱਖ-ਵੱਖ ਹੋਣ ਕਾਰਨ ਸਾਨੂੰ ਸ਼ਰਾਰਤੀਆਂ ਨੇ ਬੜਾ ਪਾੜਿਆ ਹੋਇਆ ਹੈ। ਇਸ ਕਰਕੇ ਵੀ ਇਹ ਸਰਕਾਰਾਂ ਭੂਹੇ ਹੋਈਆਂ ਹੋਈਆਂ। ਜੇਕਰ ਅਸੀਂ ਪੂਰਾ ਸੰਤ ਸਮਾਜ ਇੱਕ ਜਮਾਤ ਦੇ ਨਾਲ ਚੱਲੀਏ ਤੇ ਇਹ ਕੋਈ ਸਾਡੇ ਵੱਲ ਖੰਘ ਨਹੀਂ ਸਕਦਾ, ਦੇਖ ਨਹੀਂ ਸਕਦਾ। ਮੈਂ ਕੱਲ ਵੀ ਵੀਡੀਓ ਪਾਈ ਸੀ, ਬਹੁਤ ਸਾਰੇ ਸੰਤਾਂ ਨੂੰ ਉਹ ਚੰਗੀ ਨਹੀਂ ਲੱਗਣੀ, ਕਿਉਂਕਿ ਮੈਂ ਇਕੱਠੇ ਹੋਣ ਦੀ ਗੱਲ ਕੀਤੀ ਹੈ। ਇਕੱਠੇ ਹੋਣ ਨੂੰ ਕੌਣ ਨਹੀਂ ਤਿਆਰ? ਜਿਹੜੇ ਆਪਣੀਆਂ ਚੌਧਰਾਂ ਵਿੱਚ ਆ, ਜਿਹੜੇ ਪ੍ਰਮਾਤਮਾ ਦੇ ਨਾਮ ਨਾਲ ਜੁੜੇ, ਉਹ ਆਪਣੇ ਆਪ ਨੂੰ ਢਾਲਦੇ ਆ। ਨਾਨਕ ਨੀਵਾਂ ਜੋ ਚਲੇ ਲੱਗੇ ਨਾ ਤਾਤੀ ਵਾਓ। ਸਾਧ ਸੰਗਤ ਜੀ, ਬਹੁਤ ਵਧੀਆ ਇੱਕ ਨਾਭੇ ਦੀ ਮੈਂ ਐਡ ਦੇਖੀ ਹੈ, ਜੋ ਕਿ ਉੱਥੇ ਮਨਾਇਆ ਜਾ ਰਿਹਾ ਹੈ ਹਰਗੋਬਿੰਦ ਰਾਏ ਮਹਾਰਾਜ ਦਾ ਵੀ ਪ੍ਰਕਾਸ਼ ਦਿਨ ਤੇ ਗੁਰੂ ਰਵਿਦਾਸ ਮਹਾਰਾਜ ਦਾ ਵੀ ਸੁਖਮਨੀ ਸਾਹਿਬ ਦਾ ਜਾਪ। ਇਦਾਂ ਦੀ ਜੇ ਏਕਤਾ ਚੱਲੇ ਤੇ ਸਾਰੀ ਦੁਨੀਆ ਨਾਲ ਰਲਦੀ ਆ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।